ਸੰਗਤ ਦਾ ਹੌਲਦਾਰ ਸੱਤਰ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਵਿਜੀਲੈਂਸ ਵੱਲੋਂ ਕਾਬੂ। ਬਠਿੰਡਾ ਵਿੱਚ ਬਾਅਦ ਦੁਪਹਿਰ ਵਿਜੀਲੈਂਸ ਦੀਆਂ ਟੀਮਾਂ ਵੱਲੋਂ ਲੰਮੀਆਂ ਦੌੜਾਂ ਲਗਾਉਣੀਆਂ ਪਈਆਂ। ਆਖਰਕਾਰ ਕਈ ਕਿਲੋਮੀਟਰ ਤੱਕ ਪਿੱਛਾ ਕਰਨ ਤੋਂ ਬਾਅਦ ਵਿਜੀਲੈਂਸ ਦੀਆਂ ਗੱਡੀਆਂ ਨੇ ਸਕਾਰਪੀਓ ਗੱਡੀ ਨੂੰ ਘੇਰ ਲਿਆ। ਇਸ ਸਕਾਰਪੀਓ ਵਿੱਚ ਕੋਈ ਹੋਰ ਨਹੀਂ ਸੀ, ਬਲਕਿ ਪੰਜਾਬ ਪੁਲਿਸ ਦਾ ਇੱਕ ਹੌਲਦਾਰ ਸੀ, ਜੋ ਕਿ ਇੱਕ ਔਰਤ ਤੋਂ ਸੱਤਰ ਹਜ਼ਾਰ ਰੁਪਏ ਰਿਸ਼ਵਤ ਲੈਣ ਬਾਅਦ ਵਿਜੀਲੈਂਸ ਦੀਆਂ ਟੀਮਾਂ ਨੂੰ ਦੇਖ ਕੇ ਭੱਜਾ ਸੀ। ਬੇਸ਼ੱਕ ਕੁਲਦੀਪ ਸਿੰਘ ਨਾਂ ਦਾ ਇਸ ਵਿਅਕਤੀ ਨੂੰ ਵਿਜੀਲੈਂਸ ਨੇ ਕਾਬੂ ਜ਼ਰੂਰ ਕਰ ਲਿਆ, ਪਰੰਤੂ ਰਸਤੇ ਵਿੱਚ ਇਸ ਦੇ ਵੱਲੋਂ ਕਈ ਵਹੀਕਲਾਂ ਨੂੰ ਫੇਟਾਂ ਮਾਰਨ ਤੇ ਕਈਆਂ ਨੂੰ ਜ਼ਖਮੀ ਕਰ ਦਿੱਤਾ ਸੀ। ਸਕਾਰਪੀਓ ਗੱਡੀ ਦਾ ਮੂਹਰਲਾ ਟਾਇਰ ਪੁਲ ਦੇ ਡਿਵਾਈਡਰ ਨਾਲ ਵੱਜਣ ਕਾਰਨ ਫਟ ਗਿਆ ਤੇ ਟਾਇਰ ਫਟਣ ਦੀ ਆਵਾਜ਼ ਬੰਬ ਦੀ ਤਰ੍ਹਾਂ ਆਈ। ਪੰਚਾਇਤੀ ਚੋਣਾਂ ਨੂੰ ਲੈ ਕੇ ਥਾਣਾ ਸੰਗਤ ਅਧੀਨ ਪਿੰਡ ਪਥਰਾਲਾ ਵਿੱਚ ਦੋ ਧਿਰਾਂ ਵਿੱਚ ਆਹਮੋ ਸਾਹਮਣੇ ਗੋਲੀਆਂ ਚੱਲੀਆਂ ਸਨ, ਜਿਸ ਦੇ ਵਿੱਚ ਕੁਝ ਜਾਣੇ ਗੰਭੀਰ ਜ਼ਖਮੀ ਹੋ ਗਏ ਸਨ ਅਤੇ ਬਹੁਤ ਚਰਚਿਤ ਕੇਸ ਵਿੱਚ ਸੰਗਤ ਪੁਲਿਸ ਨੇ ਦੋਨਾਂ ਧਿਰਾਂ ਵਿਰੁੱਧ ਪਰਚਾ ਦਰਜ ਕਰ ਲਿਆ ਸੀ। ਹੁਣ ਇਸ ਮਾਮਲੇ ਦੀ ਜਾਂਚ ਚੱਲ ਰਹੀ ਸੀ। ਜਾਂਚ ਦੌਰਾਨ ਸਾਹਮਣਾ ਆ ਸਾਹਮਣੇ ਆਈ ਸੀ ਕਿ ਇਹ ਰਾਈਫਲ ਜਿਸ ਦੇ ਰਾਹੀਂ ਗੋਲੀਆਂ ਚਲਾਈਆਂ ਗਈਆਂ ਸਨ, ਇਹ ਇੱਕ ਔਰਤ ਦੇ ਨਾਂ ਤੇ ਸੀ। ਉਕਤ ਔਰਤ ਦੇ ਪਤੀ ਵੀ ਇਸ ਕੇਸ ਵਿੱਚ ਜੇਲ੍ਹ ਵਿੱਚ ਬੰਦ ਸੀ। ਹੁਣ ਸੰਗਤ ਥਾਣੇ ਵਿੱਚ ਤਾਇਨਾਤ ਹੌਲਦਾਰ ਕੁਲਦੀਪ ਸਿੰਘ ਨੇ ਇਸ ਔਰਤ ਨੂੰ ਹੀ ਮੁਕੱਦਮੇ ਵਿੱਚ ਸ਼ਾਮਲ ਕਰਨ ਦਾ ਡਰਾਵਾ ਦੇ ਕੇ ਇਸ ਪਾਸੋਂ ਡੇਢ ਲੱਖ ਰੁਪਏ ਦੀ ਮੰਗ ਕੀਤੀ ਸੀ। ਬਾਅਦ ਵਿੱਚ ਇਸ ਦਾ ਸੌਦਾ ਸੱਤਰ ਹਜ਼ਾਰ ਦਾ ਹੋ ਗਿਆ ਸੀ। ਇਸ ਦੀ ਭਿਣਕ ਵਿਜੀਲੈਂਸ ਨੂੰ ਲੱਗੀ। ਇਸ ਪ੍ਰੋਗਰਾਮ ਤਹਿ ਤਹਿਤ ਹੌਲਦਾਰ ਕੁਲਦੀਪ ਸਿੰਘ ਵੱਲੋਂ ਗੁਰਮੀਤ ਕੌਰ ਨੂੰ ਪੈਸੇ ਦੇਣ ਲਈ ਬਰਨਾਲਾ ਬਾਈਪਾਸ ਪੁਲ ਦੇ ਥੱਲੇ ਬੁਲਾਇਆ ਗਿਆ, ਜਿੱਥੇ ਪੈਸੇ ਲੈਣ ਦੌਰਾਨ ਉਸ ਨੇ ਆਸ-ਪਾਸ ਵਿਜੀਲੈਂਸ ਦੀਆਂ ਟੀਮਾਂ ਲੱਗੀਆਂ ਹੋਣ ਦੀ ਭਿਣਕ ਲੱਗ ਗਈ, ਜਿਸ ਦੇ ਚੱਲਦਿਆਂ ਉਸ ਨੇ ਮੌਕੇ ਤੋਂ ਭੱਜਣ ਲਈ ਆਪਣੀ ਚਿੱਟੇ ਰੰਗ ਦੀ ਸਕਾਰਪੀਓ ਗੱਡੀ ਭਜਾ ਲਈ। ਹੌਲਦਾਰ ਭੱਜਦਾ ਦੇਖ ਕੇ ਗੱਡੀ ਕਈ ਗੱਡੀਆਂ ਵਿੱਚ ਆਏ ਦਰਜਨਾਂ ਤੋਂ ਵੱਧ ਵਿਜੀਲੈਂਸ ਮੁਲਾਜ਼ਮਾਂ ਨੇ ਉਸ ਦਾ ਪਿੱਛਾ ਕਰਦੇ ਉਸ ਨੂੰ ਕਾਬੂ ਕਰ ਲਿਆ। ਰੰਗਲਾ ਪੰਜਾਬ ਤੋਂ ਚਰਨਜੀਤ ਮਛਾਣਾ ਦੀ ਰਿਪੋਰਟ।
ਸਰ, ਕੀ ਹੈ ਪੂਰਾ ਮਾਮਲਾ? ਤੁਸੀਂ ਇੱਥੇ ਟਰੈਪ ਲਗਾਇਆ ਸੀ, ਕੌਣ ਲੋਕ ਨੇ, ਕਿੰਨੇ ਪੈਸੇ ਲੈਂਦੇ ਫੜੇ ਗਏ?
ਇਹ ਸੰਗਤ ਥਾਣੇ ਦਾ ਹੌਲਦਾਰ ਹੈ, ਕੁਲਦੀਪ ਸਿੰਘ ਨਾਮ ਉਹਨਾਂ ਦਾ। ਸਾਡੇ ਜਿਹੜੇ ਯੂਨਿਟ ਦੀ ਟੀਮ ਨੇ ਟਰੈਪ ਲਾਇਆ ਸੀਗਾ, ਸਾਡੇ ਬਠਿੰਡਾ ਯੂਨਿਟ ਦੀ ਟੀਮ ਨੇ, ਤਾਂ ਉਹਨੇ ਟਰੈਪ ਦੇ ਦੌਰਾਨ ਇਹਨੇ ਉੱਥੋਂ ਮੌਕੇ ਤੋਂ ਪੈਸੇ ਲ- ਅਹ ਜਿਹੜੇ ਸੀ ਰਿਸ਼ਵਤ ਮੰਗ ਕੇ ਲੈ ਕੇ ਗੱਡੀ ਭਜਾਈ ਆ। ਗੱਡੀ ਭਜਾਉਂਦੇ ਹੋਏ ਦੋ ਤਿੰਨ ਗੱਡੀਆਂ ਨੂੰ ਚੇਜ਼ ਕਰਦੇ ਹੋਏ ਇਹਨੇ ਟੱਕਰ ਵੀ ਮਾਰੀ ਆ ਰਸਤੇ ਦੇ ਵਿੱਚ।
ਤਾਂ ਸਾਡੀ ਜਿਹੜੀ ਵਿਜੀਲੈਂਸ ਟੀਮ ਨੇ ਇੱਥੇ ਪੁਲ ਦੇ ਉੱਤੇ ਇਹਨੂੰ ਰਾਉਂਡ ਅਪ ਕੀਤਾ ਹੈਗਾ। ਇਹਦਾ ਟਾਇਰ ਬਰਸਟ ਹੋ ਗਿਆ ਪਿਛਲੇ ਪਾਸੇ ਦਾ। ਕਿਸੇ ਅਹ, ਕੋਈ ਉਹਦਾ ਮਰਡਰ ਹੋਇਆ ਸੀਗਾ, ਉਹ ਉਸ ਕੇਸ ਦੇ ਵਿੱਚ ਇਹਨਾਂ ਨੇ ਕੋਈ ਅਹ, ਉਹਦੇ ਉਹ ਕੀ ਕਿਸੇ ਨਾਲ ਪੈਸੇ ਦੀ, ਦੂਸਰੀ ਟੀਮ ਨਾਲ ਪੈਸੇ ਲੈਣ ਦੀ ਗੱਲ ਬਾਤ ਕੀਤੀ ਸੀਗੀ। ਕੋਈ ਲੇਡੀ ਸੀਗੀ, ਉਹਨੂੰ ਉਹਦੇ ਨਾਂ ਤੇ ਕੋਈ ਲਾਇਸੈਂਸ ਉਹਦੇ ਨਾਂ ਤੇ ਬੋਲਦਾ ਸੀ, ਉਹਨੂੰ ਨਾਮਜ਼ਦ ਨਾ ਕਰਨ ਦੇ ਪੇਮੈਂਟ ਉਹਨਾਂ ਤੋਂ ਮੰਗੀ ਸੀਗੀ ਤੇ ਉਹ ਸੱਤਰ ਹਜ਼ਾਰ ਦੀ ਰਿਕਵਰੀ ਸਮੇਤ ਅਹ, ਇਸ ਬੰਦੇ ਨੂੰ ਅਸੀਂ ਅਰੈਸਟ ਕੀਤਾ ਹੌਲਦਾਰ ਨੂੰ। ਇਹਨੇ ਕਿਹਾ ਸੀ ਵੀ ਮੈਂ ਕੱਢ ਦੂੰਗਾ, ਪਰ ਕੱਢਣ ਦਾ ਬਹਾਨਾ ਲਾ ਕੇ ਉਹਨਾਂ ਤੋਂ ਪੈਸੇ ਮੰਗਣ ਦੀ ਡਿਮਾਂਡ ਕੀਤੀ ਸੀਗੀ।
ਸਰ, ਕਿੰਨੇ ਡਿਮਾਂਡ ਕੀਤੀ ਗਈ ਸੀ ਇਸ ਵੇਲੇ ਜਿਹੜਾ?
ਇਹ ਸੱਤਰ ਹਜ਼ਾਰ ਦੀ ਡਿਮਾਂਡ ਕੀਤੀ ਸੀ, ਸੱਤਰ ਹਜ਼ਾਰ ਇਹਦੇ ਤੋਂ ਰਿਕਵਰ ਹੋ ਗਿਆ।
ਅਹ ਕਿੱਥੇ ਸਰ ਤੁਸੀਂ ਜਿਹੜਾ ਹੈਗਾ ਟਰੈਪ ਲਾਇਆ ਸੀ, ਕਿੱਥੇ ਆ ਕੇ ਇਸ ਨੂੰ ਫੜਿਆ ਜਿਹੜਾ ਹੈਗਾ?
ਤੇ ਜਿਹੜੇ ਕਰੰਟ ਥਾਣੇ ਦਾ ਪੁਲ ਹੈਗਾ, ਉਹਦੇ ਥੱਲੇ ਇਹਨਾਂ ਗੱਡੀ ਦੇ ਵਿੱਚ ਹੀ ਇਹ ਬੈਠਾ ਸੀਗਾ। ਉੱਥੇ ਟਰੈਪ ਲੱਗਿਆ ਸੀਗਾ, ਉੱਥੋਂ ਇਹਨਾਂ ਗੱਡੀ ਭਜਾਈ ਤੇ ਇੱਥੇ ਪੁਲ ਤੇ ਇਸ ਤੇ ਆ।
ਸਰ, ਅਹ ਕਿਸੇ ਤਰ੍ਹਾਂ ਦੀ ਵੀ ਗੱਲ ਚੱਲ ਰਹੀ ਹੈ, ਕੋਈ ਇੰਜਰ ਵਗੈਰਾ ਵੀ ਹੋਇਆ ਇਸ ਮਾਮਲੇ ਦੇ ਵਿੱਚ ਤੁਹਾਡੀ ਟੀਮ ਦਾ ਮੈਂਬਰ ਦਾ?
ਸਾਡੀ ਟੀਮ ਦਾ ਮੈਂਬਰ ਤਾਂ ਨਹੀਂ ਹੋਇਆ। ਸਾਨੂੰ ਇਹ- ਇਹ ਮੈਨੂੰ ਇੰਨਾ ਕੁ ਪਤਾ ਲੱਗਾ ਵੀ ਕੋਈ ਮੋਟਰਸਾਈਕਲ ਵਾਲਾ ਇੰਜਰਡ ਹੋਇਆ ਹੈਗਾ, ਕਿਉਂਕਿ ਅਸੀਂ ਜਿਹੜਾ ਕੇਸ ਰਜਿਸਟਰਡ ਕੀਤਾ, ਉਹਦੇ ਚ ਜੋ- ਜੋ ਜੋ ਵੀ ਰਸਤੇ ਦੇ ਵਿੱਚ ਇਨਸੀਡੈਂਟ ਹੋਇਆ ਹੈਗਾ, ਉਹਦੇ 'ਚ ਜੋ ਸੈਕਸ਼ਨਸ ਦਾ ਵਾਧਾ ਹੋਊਗਾ, ਉਸ ਮੁਤਾਬਕ ਅੱਗੇ ਫਰਦਰ ਕਾਰਵਾਈ ਹੋਊਗੀ।
ਹਾਂਜੀ ਅਹ ਸਰ, ਕੋਈ ਫਾਇਰਿੰਗ ਦਾ ਮਾਮਲਾ ਵੀ ਕਹਿ ਰਹੇ ਸੀ ਕਿ ਗੋਲੀ?
ਨਹੀਂ ਨਹੀਂ, ਫਾਇਰਿੰਗ ਕੋਈ ਨਹੀਂ ਹੋਈ ਹੈਗੀ। ਫਾਇਰਿੰਗ ਹਾਲੇ ਤੱਕ ਮੇਰੇ ਧਿਆਨ 'ਚ ਨਹੀਂ ਹੈਗੀ, ਕਿਉਂ- ਕਿਉਂਕਿ ਤੁਸੀਂ ਦੇਖ ਰਹੇ ਹੋ ਟਾਇਰ ਬਰਸਟ ਹੋਇਆ ਹੈਗਾ, ਉਹਦਾ ਬਲਾਸਟ ਹੋਇਆ ਟਾਇਰ ਦਾ, ਉਹਦੇ ਕਰਕੇ ਕਿਸੇ ਕਿਸੇ ਨੂੰ ਲੱਗਿਆ ਹੋਊਗਾ। ਫਾਇਰਿੰਗ।
ਕਿੱਥੇ ਹੋਇਆ ਸੀ ਜੀ?
ਹਾਂਜੀ।
ਇਹ ਲੱਗਿਆ ਕਿੱਥੇ ਹੋਇਆ ਸੀ?
ਇਹ ਸ- ਸੰਗਤ ਪੁਲਿਸ ਸਟੇਸ਼ਨ 'ਚ ਪੋਸਟਡ ਸੀਗਾ ਜੀ।
ਪੋਸਟਿੰਗ ਕਿੱਥੇ?
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਰਪਸ਼ਨ ਐਕਟ ਦਾ ਪਰਚਾ ਅਸੀਂ ਦੇ ਆਲਰੇਡੀ ਦਿੱਤਾ ਹੋਇਆ ਇਹਦੇ ਤੇ। ਜਿਹੜੇ ਰਸਤੇ ਦੇ ਵਿੱਚ ਆ ਚੇਜ਼ਿੰਗ ਹੋਈ ਆ, ਹੋਰ ਆ, ਉਹ ਸੈਕਸ਼ਨ ਦਾ ਵਾਧਾ ਹੋਊਗਾ ਜੀ।
Thank you sir, thank you.